ਦੇਸ਼ ਦੀ ਰਾਖੀ ਕਰਨ ਵਾਲਿਆਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ ਤੇ ਉਹਨਾਂ ਦੇ ਲਈ ਸ਼ੇਅਰ ਕਰਨਾ ਵੀ ਬਣਦਾ ਹੈ, ਜਿਹੜੇ ਸਰਹੱਦਾਂ ਤੇ ਬੈਠੇ ਦੇਸ਼ ਦੀ ਰਾਖੀ ਕਰਦੇ ਨੇ। ਤਾਂ ਸੋਸ਼ਲ ਮੀਡੀਆ ਤੇ ਵੀਡੀਓ ਕਿਤੇ ਨਾ ਕਿਤੇ ਹੈਰਾਨ ਕਰਨ ਵਾਲੀ ਹੈ ਕਿ ਪ੍ਰਮੋਸ਼ਨਲ ਪਰੇਡ ਜਿਹੜੀ ਹੈ ਉਹ ਚੱਲਦੀ ਟ੍ਰੇਨ ਦੇ ਵਿੱਚ ਕੀਤੀ ਗਈ ਹੈ। ਤਾਂ ਸੋਸ਼ਲ ਮੀਡੀਆ ਤੇ ਵੀਡੀਓ ਜਦੋਂ ਵਾਇਰਲ ਹੁੰਦੀ ਹੈ ਤਾਂ ਲੋਕ ਕਮੈਂਟਾਂ ਦੇ ਵਿੱਚ ਜੈ ਹਿੰਦ ਲਿਖ ਰਹੇ ਨੇ। ਤਾਂ ਦੋਸਤੋ, ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਤੁਸੀਂ ਆਪਣੀ ਰਾਏ ਸਾਂਝੀ ਕਰਨੀ ਹੈ। ਆਓ ਪਹਿਲਾਂ ਵੀਡੀਓ ਦੇਖਦੇ ਹਾਂ। ਦੇਖੋ, ਕੋਈ ਡਰ ਭੈ ਨਹੀਂ। ਕਹਿੰਦੇ ਵੀ ਜਿਹੜੇ ਸਰਹੱਦਾਂ ਤੇ ਬੈਠੇ ਨੇ ਨਾ, ਉਹਨਾਂ ਨੂੰ ਵੀ ਕੋਈ ਮਤਲਬ ਜਿਹੜੇ ਡਰ ਭੈ ਉਹਨਾਂ ਦਾ ਖਤਮ ਹੁੰਦਾ ਹੈ। ਤਾਂ ਆਹ ਦੇਖ ਲਓ ਤੁਸੀਂ ਵੀਡੀਓ, ਚੱਲਦੀ ਟ੍ਰੇਨ ਤੇ ਚੱਲ ਰਿਹਾ ਕੰਮ ਸਾਰਾ। ਕਹਿੰਦੇ ਆਰਮੀ ਵਾਲਿਆਂ ਦੇ ਹੌਸਲੇ ਐਵੇਂ ਨਹੀਂ ਬੁਲੰਦ ਹੁੰਦੇ। ਤੁਸੀਂ ਵੀਡੀਓ ਦੇਖੋ ਵੀ ਚੱਲਦੀ ਟ੍ਰੇਨ ਤੇ ਜਿਹੜਾ ਪ੍ਰਮੋਸ਼ਨਲ ਪਰੇਡ ਕੀਤੀ ਜਾ ਰਹੀ ਹੈ ਤੇ ਜਿਹੜੇ ਆ ਸਟਾਰ ਲਗਾਏ ਜਾ ਰਹੇ, ਚੈੱਕ ਕਰੋ ਤੁਸੀਂ। ਤਾਂ ਦੋਸਤੋ, ਬਾਰਡਰਾਂ ਤੇ ਤਾਇਨਾਤ ਇਹਨਾਂ ਫੌਜੀ ਵੀਰਾਂ ਦੇ ਲਈ ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ। ਕਮੈਂਟਾਂ 'ਚ ਤੁਸੀਂ ਆਪਣੀ ਰਾਏ ਸਾਂਝੀ ਕਰਨੀ ਹੈ ਵੀ ਕਿ ਵੀ ਬਿਨਾਂ ਡਰ ਭੈ ਤੋਂ ਇਹ ਬਾਰਡਰਾਂ ਤੇ ਬੈਠੇ ਨੇ ਤੇ ਦੇਸ਼ ਦੀ ਰਾਖੀ ਕਰਦੇ ਨੇ, ਇਹਨਾਂ ਦੇ ਲਈ ਸ਼ੇਅਰ ਕਰਨਾ ਬਣਦਾ ਹੈ। ਤਾਂ ਹੁਣ ਵੀਡੀਓ ਨੂੰ ਦੱਬ ਕੇ ਕਰਿਓ ਸ਼ੇਅਰ, ਕਮੈਂਟਾਂ 'ਚ ਰਾਏ ਕਰਿਓ ਸਾਂਝੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।